ਪੁਰਖ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਫਰਜ਼ ਆ ਸੰਘਰਸ਼ ਕਰਨਾ ਤੇ ਅੰਦੋਲਨ ਆਪਣਾ ਅਕਾਲ ਪੁਰਖ ਦਾ ਚਲਾਇਆ ਹੋਇਆ ਆ ਤੇ ਡੱਲੇਵਾਲ ਸਾਹਿਬ ਤੇ ਮਿਹਰ ਆ ਅਕਾਲ ਪੁਰਖ ਦੀ, ਜਿਹੜੇ ਅੱਜ 40 ਦਿਨ ਭੁੱਖੇ ਨੇ ਤੇ ਏਡਾ ਵੱਡਾ ਸੰਘਰਸ਼ ਖੜਾ ਕਰਤਾ। ਅੱਜ ਲੋਕਾਂ ਦਾ ਠਾਠਾ ਮਾਰਦਾ ਇਕੱਠ ਦੱਸਦਾ ਆ ਵੀ ਮੋਦੀ, ਆਪਾਂ ਪਿੱਛੇ ਨਹੀਂ ਹਟਦੇ, ਬਹੁਤ ਧੱਕਾ ਕਰ ਲਿਆ ਤੁਸੀਂ ਕਿਰਤੀ ਲੋਕਾਂ ਨਾਲ, ਆਪਾਂ ਲੜਾਂਗੇ ਤੇ ਇੱਕ ਦਿਨ ਇਸ ਮੋਰਚੇ ਨੂੰ ਫਤਿਹ ਕਰਾਂਗੇ। ਐਮਐਸਪੀ ਦੀ ਲੜਾਈ ਬਾਬਾ ਜੀ, ਇਹ ਉਹ ਲੜਾਈ ਆ ਜਿਹੜੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਤਗੜਾ ਕਰੂਗੀ। ਤੁਸੀਂ ਵੱਡੇ ਵੱਡੇ ਸੰਘਰਸ਼ ਲੜਨ ਵਾਸਤੇ ਤਗੜੇ ਹੋਵੋਗੇ, ਤੁਸੀਂ ਰਾਜ ਵਾਲੇ ਪਾਸੇ ਨੂੰ ਅੱਗੇ ਵਧੋਗੇ। ਜਦੋਂ ਅਸੀਂ ਇਹ ਲੜਾਈਆਂ ਜਿੱਤਾਂਗੇ ਨਾ, ਫੇਰ ਲੋਕਾਂ ਨੂੰ ਵਿਸ਼ਵਾਸ ਹੋਣਾ ਆ, ਉਹ ਦਿੱਲੀ ਦੇ ਲੋਕਾਂ ਨੂੰ ਵੀ ਵਿਸ਼ਵਾਸ ਹੋਣਾ, ਸਾਰੇ ਦੇਸ਼ ਦੇ ਲੋਕਾਂ ਨੂੰ ਵਿਸ਼ਵਾਸ ਹੋਣਾ ਵੀ ਇਹ ਪੱਗਾਂ ਵਾਲੇ ਲੋਕ, ਇਹ ਦਾੜੇ ਵਾਲੇ ਲੋਕ, ਜਦੋਂ ਇਸ ਦੇਸ਼ ਦਾ ਇਹ ਦੇਸ਼ ਜਦੋਂ ਇਹਨਾਂ ਦੇ ਹੱਥਾਂ 'ਚ ਆਊਗਾ ਨਾ, ਫੇਰ ਇਹ ਦੇਸ਼ ਬਚੂਗਾ। ਤਕੜੇ ਰਹੋ ਸਾਰੇ ਦੇ ਸਾਰੇ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਬਾਬਾ ਜੀ, ਬਾਣੀ ਨਾਲ ਜੁੜੋ, ਨਿਤਨੇਮੀ ਹੋ, ਬਾਣੀ ਨੇ ਤੁਹਾਨੂੰ ਸਚਿਆਰ ਮਨੁੱਖ ਬਣਾਉਣਾ ਆ, ਠੀਕ ਆ? ਇਤਿਹਾਸ ਪੜ੍ਹਿਆ ਕਰੋ, ਇਤਿਹਾਸ ਤੁਹਾਨੂੰ ਲੜਾਈ ਲੜਨ ਦਾ ਬਲ ਬਖਸ਼ੂਗਾ ਤੇ ਵਾਹਿਗੁਰੂ ਮਿਹਰ ਕਰੂਗਾ। ਇਨ ਲੜਦੇ ਲੋਕਾਂ ਦੀ ਇੱਕ ਦਿਨ ਜਿੱਤ ਹੋਣੀ ਆ। ਚੜ੍ਹਦੀ ਕਲਾ 'ਚ ਰਹੋ ਪੰਜਾਬ ਦੇ ਲੋਕੋ, ਚੜ੍ਹਦੀ ਕਲਾ 'ਚ ਰਹੇ ਇਹ ਕੌਮ। ਇਸ ਕੌਮ ਨੇ ਸਾਰੀ ਦੁਨੀਆ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਚੜ੍ਹਦੀ ਕਲਾ 'ਚ ਰਹਿਣਾ ਆ, ਸੰਘਰਸ਼ ਕਰਦੇ ਰਹਿਣਾ ਆ ਤੇ ਉਸ ਵਾਹਿਗੁਰੂ ਨੇ ਮਿਹਰ ਕਰਨੀ ਆ। ਆਪਾਂ ਇੱਕ ਦਿਨ ਜਿੱਤ ਕੇ ਘਰਾਂ ਨੂੰ ਜਾਵਾਂਗੇ। ਕੋਈ ਗਲਤੀ ਸਲਤੀ, ਨਿਮਾਣੇ ਬੱਚੇ ਆ, ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਸੰਗਤ ਤੋਂ ਮਾਫੀ ਮੰਗਦੇ ਆ। ਗੱਜ ਕੇ ਇੱਕ ਵਾਰ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਨੌਜਵਾਨ ਦਾ। ਬੇਨਤੀ ਕਰਦੇ ਹਾਂ ਸਰਵਣ ਸਿੰਘ ਜੀ ਪੰਧੇਰ ਉਹ ਸਟੇਜ ਤੇ ਆ ਜਾਣ, ਉਹਨਾਂ ਦਾ ਸਮਾਂ। ਸੁਰਿੰਦਰ ਚੌਧਰੀ ਜੈਪੁਰ ਤੋਂ IAS PCS ਦੇ ਕੋਚਿੰਗ ਦੇ ਰਹੇ ਨੇ, ਉਹ ਵੀ ਪਹੁੰਚੇ ਨੇ ਜਥੇ ਦੇ ਸਮੇਤ। ਬਹੁਤ ਬਹੁਤ ਧੰਨਵਾਦ ਸਰਵਣ ਸਿੰਘ ਜੀ ਪੰਧੇਰ।
ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ, ਦੋਵਾਂ ਫੋਰਮਾਂ ਦੀ ਲੀਡਰਸ਼ਿਪ ਔਰ ਅੱਜ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ, ਪੂਰੇ ਪੰਜਾਬੀਆਂ ਤੇ ਦੇਸ਼ਵਾਸੀਆਂ ਦਾ ਜਿਹੜਾ ਇੱਥੇ ਹੜ੍ਹ ਆਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਠੀਕ ਆ, ਇਹ ਲੜਾਈ ਛੋਟੀ ਨਹੀਂ ਹੈ। ਬੇਸ਼ੱਕ ਅਮਰੀਕਾ ਸਾਮਰਾਜ ਦੀਆਂ ਨੀਤੀਆਂ ਬਣੀਆਂ ਹੋਈਆਂ ਵਾ, ਸਾਡੀਆਂ ਮੰਗਾਂ WTO ਨਾਲ ਟਕਰਾਉਂਦੀਆਂ ਵਾ, ਸਾਡੀਆਂ ਮੰਗਾਂ ਵਰਲਡ ਬੈਂਕ ਨਾਲ ਟਕਰਾਉਂਦੀਆਂ ਵਾ, ਸਾਡੀਆਂ ਮੰਗਾਂ ਮੁਦਰਾ ਕੋਸ਼ ਨਾਲ ਟਕਰਾਉਂਦੀਆਂ ਵਾ। ਔਰ ਮੋਦੀ ਜੀ, ਤੁਹਾਡੇ ਮਗਰ ਦੁਨੀਆ ਦਾ ਸਭ ਤੋਂ ਵੱਡਾ ਕਾਰਪੋਰੇਟ ਖੜਾ ਵਾ, ਇਹ ਸਾਨੂੰ ਪਤਾ ਵਾ। ਪਰ ਮੈਂ ਕਹਿੰਦਾ ਤੁਹਾਨੂੰ ਸਿੱਖਣਾ ਚਾਹੀਦਾ। ਸਾਡਾ ਗੁਰੂ ਬਾਬੇ ਨੇ ਕਿਹਾ ਸੀ, ਗੁਰੂ ਕਹਿੰਦਾ ਸੀ ਸੰਗਤ 21 ਵਿਸਵੇ ਹੁੰਦੀ ਆ, ਗੁਰੂ ਨਾਲੋਂ ਵੀ ਵੱਡੀ ਹੁੰਦੀ ਆ। ਔਰ ਸਾਡੀ ਧਰਤੀ ਦਾ ਆਪਣਾ ਇਤਿਹਾਸ ਆ। एक ही तीर्थ है हिंद में यात्रा के लिए, जहां बाप ने बेटे कटवाए खुदा के लिए। चमकौर तेरे जर्रों में अभी भी चमक बाकी है, जहां से रुखसत होके गए पिसर आसमां के लिए। ਇਹ ਸਾਡੀ ਧਰਤੀ ਸ਼ਹੀਦਾਂ ਦੀ ਧਰਤੀ ਆ। ਕਦੀ ਮੁਗਲਾਂ ਨੂੰ ਵੀ ਮਾਣ ਹੋਊਗਾ, 800 ਸਾਲ ਰਾਜ ਕੀਤਾ ਉਹਨਾਂ ਨੇ, ਔਰ ਉਸ ਸਾਮਰਾਜ ਦੀਆਂ ਜੜ੍ਹਾਂ ਇਸ ਪੰਜਾਬ ਦੀ ਧਰਤੀ ਨੇ ਸਭ ਤੋਂ ਵੱਧ ਕੁਰਬਾਨੀਆਂ ਦੇ ਕੇ ਪੁੱਟੀਆਂ ਸੀ। ਮੋਦੀ ਜੀ, ਤੁਹਾਨੂੰ ਯਾਦ ਹੋਊਗਾ, ਫਿਰ ਅੰਗਰੇਜ਼ ਸਾਮਰਾਜ ਆਇਆ, ਬੇਸ਼ੱਕ ਪੂਰਾ ਦੇਸ਼ ਲੜਿਆ, ਪਰ ਇਹਨਾਂ ਪੰਜਾਬੀਆਂ ਨੇ 90 ਤੋਂ ਵੱਧ ਪਰਸੈਂਟ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਵੀ ਮੂਧੇ ਮੂੰਹ ਮਾਰਿਆ। ਸਾਡੇ ਕੋਲ ਦੋ ਸਾਮਰਾਜਾਂ ਨੂੰ ਹਰਾਉਣ ਦਾ ਤਜਰਬਾ ਵਾ। ਅਸੀਂ ਘੋੜੇ ਦੀਆਂ ਕਾਠੀਆਂ ਤੇ 65-65 ਸਾਲ ਜੰਗਲਾਂ 'ਚ ਲੜੇ ਆ। ਅਸੀਂ ਅਣਜਾਣ ਨਹੀਂ ਹੈਗੇ ਇਸ ਲੜਾਈ ਤੋਂ, ਸਾਨੂੰ ਪਤਾ ਵਾ ਇਹ ਲੜਾਈ ਕਿੰਨੀ ਵੱਡੀ ਆ। ਪਰ ਆਹ ਜਨਤਾ, ਸਾਨੂੰ ਇਹਨਾਂ ਤੇ ਵਿਸ਼ਵਾਸ ਆ। ਮੋਦੀ ਜੀ, ਤੁਸੀਂ ਕਦੀ ਵੀ ਹਿੰਦੁਸਤਾਨ ਦੇ 80 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ। ਮੋਦੀ ਜੀ, ਤੁਸੀਂ ਕਦੇ ਵੀ 3 ਕਰੋੜ ਪੰਜਾਬੀਆਂ ਤੋਂ ਵੱਡੇ ਨਹੀਂ ਹੋ ਸਕਦੇ। ਤੁਹਾਡੇ ਕੋਲ ਦੋ ਰਾਹ ਵਾ, ਜਾਂ ਤਾਂ ਦੇਸ਼ ਦੇ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਸਨਮਾਨ ਕਰੋ। ਦੇਸ਼ ਦਾ ਕਿਸਾਨ ਮਜ਼ਦੂਰ ਕੀ ਕਹਿ ਰਿਹਾ ਵਾ? ਅੱਜ ਸਾਡਾ ਪ੍ਰਣ ਨਹੀਂ, ਅੱਜ ਦੇਸ਼ ਦੇ 80 ਕਰੋੜ ਕਿਸਾਨਾਂ ਮਜ਼ਦੂਰਾਂ ਦਾ ਪ੍ਰਣ ਆ।
ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਮੋਦੀ ਜੀ ਤੁਹਾਡੀ ਪਾਰਲੀਮੈਂਟ ਬਣਾ ਕੇ ਰਹਾਂਗੇ। ਇਹ ਇਹਨਾਂ ਦਾ ਪ੍ਰਣ ਆ ਭਾਈ, ਪ੍ਰਣ ਆ, ਇਹ ਲੋਕਾਂ ਦਾ ਪ੍ਰਣ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਖਤਮ ਕਰਾ ਕੇ ਰਹਾਂਗੇ। ਤੇ ਮੋਦੀ ਜੀ, ਲੋਕਾਂ ਦੇ ਪ੍ਰਣ ਬੜੇ ਪੱਕੇ ਹੁੰਦੇ ਆ, ਕੱਚੇ ਨਹੀਂ ਹੁੰਦੇ। ਇਸ ਕਰਕੇ ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ। ਇਹ ਠੀਕ ਆ, ਦੋ ਫੈਸਲੇ ਅਸੀਂ ਕੀਤੇ। 16 ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਅਮਰ ਅਨਸ਼ਨ ਦਾ ਮਰਨ ਵਰਤ ਦਾ ਫੈਸਲਾ ਅਸੀਂ ਕੀਤਾ। 18 ਨੂੰ ਜਥੇ ਖੜਨ ਦਾ ਫੈਸਲਾ ਕੀਤਾ। ਆ ਖਨੌਰੀ ਦੀ ਧਰਤੀ ਆ ਜਿੱਥੇ ਅਸੀਂ 21 ਸਾਲ ਦਾ ਨੌਜਵਾਨ ਤੋਰਿਆ ਸੀ, ਸ਼ਹੀਦ ਸੁਭਕਰਨ ਸਿੰਘ। ਅਸੀਂ ਦੋਵੇਂ ਫੋਰਮ ਉਹਨਾਂ ਦੀ ਧਰਤੀ ਨਾਲ ਵਾਅਦਾ ਕਰਕੇ ਆਏ ਸੀ, ਇਹ ਮਤ ਕਹੋ ਵੀ ਇੱਕ ਨੌਜਵਾਨ ਸ਼ਹੀਦ ਹੋ ਗਿਆ, ਲੜਾਈ ਛੱਡ ਦਾਂਗੇ। ਅਸੀਂ ਕਿਹਾ ਸੀ ਸ਼ਹੀਦ ਸੁਭਕਰਨ ਦੀ ਅੰਤਮ ਅਰਦਾਸ ਤੇ ਜਾਂ ਤਾਂ ਤੇਰੇ ਮਗਰ ਆਵਾਂਗੇ ਜਾਂ ਲੜਾਈ ਜਿੱਤ ਕੇ ਆਵਾਂਗੇ। ਦੋ ਹੀ ਰਾਹ ਨੇ, ਦੋ ਹੀ ਰਾਹ ਨੇ, ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ। ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ। ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਰੇ ਮਾਰ ਕੇ ਸਮਾਪਤੀ ਕਰਨੀ ਆ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਧੰਨਵਾਦ।